ਇਹ ਅਸੀਂ ਪ੍ਰਾਇਮਰੀ ਕੇਅਰ ਦੇ ਵਿੱਚ ਬਹੁਤ ਪਹਿਲਾਂ ਕੀਤੀ ਸੀ ਜੀ ਇਹ 2022 ਆ ਕੇ ਕਰਤੀ ਸੀ ਜਿਹੜੇ 100 ਸੌ ਮੁਹੱਲਾ ਕਲੀਨਿਕ ਸੀ ਤੇ 2023 ਦੇ ਵਿੱਚ ਅਸੀਂ ਜਿਹੜਾ ਸੀਗਾ ਉਹ ਅਸੀਂ ਯੂਨੀਵਰਸਲ ਅਵੇਲੇਬਿਲਟੀ ਆਫ ਡਰਗਸ ਇਹ ਜਿਹੜੀ ਹੈਗੀ ਹੈ 26 ਜਨਵਰੀ 2024 ਨੂੰ ਜਿਹੜੀ ਹੋਈ ਸਾਡੀ ਸ਼ੁਰੂ ਕੀਤੀ ਸੀ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜੀ ਸੈਕੰਡਰੀ ਕੇਅਰ ਹੈ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਹਸਪੀਟਲ ਜਿਹੜੇ ਹੈਲਥ ਐਂਡ ਫੈਮਿਲੀ ਵੈਲਫੇਅਰ ਦੇ ਹਸਪਤਾਲ ਆ ਉਹਦੇ ਚ ਮੈਡੀਕਲ ਕਾਲਜ ਆ ਜੇ ਪੂਰੇ ਕਵਰ ਨਹੀਂ ਆ ਉਹਦੇ ਚ ਆਜ ਅਸੀ ਰਜਿੰਦਰ ਹਸਪਤਲ ਦੀ ਐਮਰਜੈਂਸੀ ਸ਼ੁਰੂ ਕਰ ਰਿਆ ਵੀ ਐਮਰਜੈਂਸੀ ਦੇ ਕਿਸੇ ਮਰੀਜ਼ ਤੋਂ ਕੋਈ ਦਵਾਈ ਨਹੀਂ ਮਕਾਣੀ ਜੀ ਸਾਰੀਆਂ ਦਵਾਈਆਂ ਅੰਦਰੋਂ ਮਿਲ ਗਈਆਂ ਉਹਦੇ ਸਾਨੂੰ ਜਿਹੜੀ ਐਨ ਜੀਓ ਆ ਵੀ ਸਪੋਰਟ ਕਰਦੀ ਆ ਬਟ ਇਹ ਸਰਕਾਰ ਦਾ ਇਨੀਸ਼ੀਏਟਿਵ ਹੈ ਪ੍ਰਾਇਮਰੀ ਕੇਅਰ 100% ਹੈ ਜੀ ਸੈਕੰਡਰੀ ਕੇਅਰ 100% ਹੈ ਤੇ ਹੁਣ ਅਸੀਂ ਟਰਸਰੀ ਕੇਅਰ ਤੇ ਸ਼ੁਰੂਆਤ ਕੀਤੀ ਹੈ ਤੇ ਇਹ ਐਮਰਜੈਂਸੀ ਤੋਂ ਸ਼ੁਰੂਆਤ ਕੀਤੀ ਹੈ ਹੌਲੀ-ਹੌਲੀ ਬਾਕੀ ਸਾਰੇ ਵੀ ਜਿਹੜਾ ਤੁਹਾਡਾ ਐਮਸੀਐਚ ਬਿੰਗ ਹੈ ਜੱਚਾ ਬੱਚਾ ਕੇਂਦਰ ਹੈ ਉਹਦੇ ਵਿੱਚ ਸੁਪਰ ਸਪੈਸ਼ੈਲਟੀ ਬਿੰਗ ਹੈ ਉਹਦੇ ਵਿੱਚ ਉਹ ਵੀ ਸਾਰੀ ਕਰਾਂਗੇ ਉੱਥੇ ਵੀ 80% 80% 90% ਮਿਲ ਰਹੀ ਹੈ ਉੱਥੇ ਵੀ ਲੇਕਿਨ ਉਹ 100% ਨਹੀਂ ਹੈ ਇੱਥੇ ਅੱਜ 100% ਅਸੀਂ ਜਿਹੜਾ ਟਾਰਗੇਟ ਹੈ ਅਚੀਵ ਕੀਤਾ ਜੀ ਡਾਕਟਰ ਸਾਹਿਬ ਕਈ ਡਾਕਟਰ ਬਾਹਰੋਂ ਦੀ ਦਵਾਈਆਂ ਲੈ ਕੇ ਦੇ ਰਹੇ ਨੇ ਉਹ ਵੀ ਅਵੇਲੇਬਲ ਹੋਣਗੇ ਇੱਥੇ ਹਾਂ ਉਹ ਜਿਹੜੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਪ੍ਰਾਇਮਰੀ ਤੇ ਸੈਕ ਉਹ ਜਿਹੜੀ ਓਪਰੇਟੀ ਦੀ ਮੈਡੀਸਨ ਦੀ ਹੈ ਉਹ ਅਜੇ ਨਹੀਂ ਹੈ ਜਦੋਂ ਸਾਡੇ ਕੋਲੇ ਪੂਰਾ ਅਰੇਂਜਮੈਂਟ ਹੋ ਜਾਏਗਾ ਫਿਰ ਅਸੀਂ ਉਹ ਸ਼ੁਰੂ ਕਰਾਂਗੇ ਉਹ ਵੀ ਲਾਂਚ ਕਰਾਂਗੇ ਟਰਸਰੀ ਕੇਅਰ ਚ ਅਜੇ ਨਹੀਂ ਦੇ ਰਹੇ ਉਹਦੇ ਵਿੱਚ ਐਮਰਜੈਂਸੀ ਦਾ ਸ਼ੁਰੂ ਕੀਤਾ ਸੀ ਅਜੇ ਸਰ ਇੱਕ ਬੱਚਾ ਵਾਰ ਦੇ ਵਿੱਚ ਇੱਕ ਗਲ ਪਛੂ ਜਿਹੜੀ ਸੀਗਾ ਮਾੜੀ ਬੰਦਵਾਗਾ ਕਰਮ ਆ ਰਿਹਾ ਦੇਖੋ ਉਹਦੇ ਚ ਤੁਸੀਂ ਉਹਨੂੰ ਇਨਸੀਡੈਂਟ ਨਹੀਂ ਕਹਿ ਸਕਦੇ ਉਹ ਤਾਂ ਇੱਕ ਸਪਾਰਕਿੰਗ ਹੋਈ ਆ ਮਾੜੀ ਜੀਪ ਲੱਗ ਦੇ ਸਪਾਰਕਿੰਗ ਹੋਈ ਆ ਐਂਡ ਸਟਾਫ ਐਕਟਡ ਇਮੀਡੀਏਟਲੀ ਐਂਡ ਮੈਂ ਅਪਰੀਸ਼ੀਏਟ ਵੀ ਕੀਤਾ ਸੀ ਸਟਾਫ ਦਾ ਕਿ ਬਹੁਤ ਵਧੀਆ ਪ੍ਰੋਂਪਟ ਐਕਸ਼ਨ ਸੀ ਉਹਨਾਂ ਨੇ ਬੱਚੇ ਸ਼ਿਫਟ ਕਰਤੇ ਕਿਸੇ ਦਾ ਕੋ ਹਾਂਜੀ ਫੰਡ ਵਗੈਰਾ ਇਹਦੇ ਫੰਡ ਦੀ ਕੋਈ ਲਿਮਿਟੇਸ਼ਨ ਨਹੀਂ ਆ ਜੀ ਜਿੰਨਾ ਫੰਡ ਚਾਹੀਦਾ ਹੋਵੇਗਾ ਦੇਾਂਗੇ ਉਹਨਾਂ ਨੂੰ ਇਹਨਾਂ ਦੀਆਂ ਪਾਵਰ ਵਧਾਤੀਆਂ ਸੀ ਜਿਹੜਾ ਡਾਇਰੈਕਟਰ ਪ੍ਰਿੰਸੀਪਲ ਦੀਆਂ ਮੈਡੀਕਲ ਸੁਪਰਡੈਂਟ ਦੀਆਂ ਵੀ ਜਦੋਂ ਉਹਨਾਂ ਨੂੰ ਦਵਾਈ ਚਾਹੀਦੀ ਖਰੀਦ ਲੈਣੇ ਇਹ ਉਹ ਸਾਰੀਆਂ ਅਸੀਂ ਜਿਹੜੀਆਂ ਪਾਵਰਸ ਹੈਗੀਆਂ ਐਸਐਮਐਸ ਦੀਆਂ ਸਿਵਲ ਸਰਜਨ ਦੀਆਂ ਡਾਇਰੈਕਟਰ ਦੀਆਂ ਡੀਆਰਐਮਈ ਦੀਆਂ ਔਰ ਜਿਹੜੇ ਆਪਣੇ ਡਾਇਰੈਕਟਰ ਪ੍ਰਿੰਸੀਪਲ ਨੇ ਸਾਰੀਆਂ ਦੀ ਪਾਵਰ ਵਧਾਤੀ ਜਦੋਂ ਤੁਹਾਨੂੰ ਦਵਾਈ ਚਾਹੀਦੀ ਆ ਜਦੋਂ ਲੋੜ ਪੈਂਦੀ ਆ ਖਰੀਦ ਲਓ ਤੇ ਇਸ ਤੋਂ ਸਵਾਇ ਸਾਡਾ ਜਿਹੜਾ ਸਾਹਮਣੇ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬ ਸਾਫ ਸੁਥਰੇ ਜਗ੍ਹਾ ਹੋਏਗੀ ਬੈਂਡ ਦੀ ਹੋਏਗੀ ਪਾਣੀ ਹੋਏਗਾ ਕੰਟੀਨ ਚਾਹ ਹੋਏਗੀ ਔਰ ਸਾਫ ਸੁਥਰੇ ਵਾਸ਼ਰੂਮ ਹੋਣਗੇ ਔਰ ਦਵਾਈਆਂ ਮਿਲਣਗੀਆਂ 24 ਘੰਟੇ ਉੱਥੋਂ ਉਹ ਸਾਰਾ ਵੀ ਜਿਹੜਾ ਸਾਡਾ ਸੈਂਟਰ ਹੈ ਉਹ ਅਗਲੇ ਮਹੀਨੇ ਸ਼ੁਰੂ ਹੋ ਜਾਏਗਾ ਉਹ ਪਹਿਲਾ ਆਪਣੀ ਕਿਸਮ ਦਾ ਪੂਰੇ ਦੇਸ਼ ਵਿੱਚ ਪਹਿਲਾ ਜਿਹੜਾ ਹਸਪਤਾਲ ਦੇ ਵਿੱਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ ਉਹ ਸਾਡਾ ਤਿਆਰ ਹੋ ਜਾਏਗਾ ਅਗਲੇ ਮਹੀਨੇ ਜੀ ਮੈਡੀਸਨ ਲਈ ਸਟੋਰ ਅਲੱਗ-ਅਲੱਗ ਬਣਾਈ ਜਾਣਗੇ ਹਾਂ ਬਿਲਕੁਲ ਬਿਲਕੁਲ ਬਣਾਈ ਜਾਣਗੇ ਜੀ ਪਰ ਐਮਰਜੈਂਸੀ ਦੇ ਬਿਲਕੁਲ ਸਾਹਮਣੇ ਸਾਰੀਆਂ ਦਵਾਈਆਂ ਉਰੋਂ ਮਿਲਣ ਗਿਆ ਤੇ ਬਾਕੀ ਸਾਡੀ ਇੰਟਰਨਲ ਸਪਲਾਈ ਜਿੰਨੇ ਤੁਹਾਡੇ ਡਿਪਾਰਟਮੈਂਟ ਹੈ ਉਹ ਆਪਣਾ ਜਿਹੜਾ ਸਾਡਾ ਸੈਂਟਰਲ ਸਟੋਰ ਹੈ ਉਥੋਂ ਦਵਾਈ ਲੈਣਗੇ ਸਰ ਜਿਵੇਂ ਪਟਿਆਲਾ ਤੋਂ ਹੋਇਆ ਹੋਰ ਪੰਜਾਬ ਦੇ ਵਿੱਚ ਦੇ ਸ਼ਹਿਰਾਂ ਦੇ ਸਰ ਦੇਖੋ ਜਿਹੜਾ ਪ੍ਰਾਇਮਰੀ ਕੇਅਰ ਹੈ ਮਹੱਲਾ ਕਲੀਨਿਕ ਚ ਆਮ ਆਦਮੀ ਕਲੀਨਿਕ ਚ ਪਹਿਲਾਂ ਹੋ ਚੁੱਕਿਆ ਉਸ ਤੋਂ ਬਾਅਦ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਹਸਪੀਟਲ ਚ ਅਸੀਂ 26 ਜਨਵਰੀ 2024 ਨੂੰ ਉਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋ ਚੁੱਕਿਆ ਹੁਣ ਇਹ ਟਰਸ਼ੀ ਕੇਅਰ ਹੈ ਅਸੀਂ ਐਮਰਜੈਂਸੀ ਦੇ ਵਿੱਚ ਅੱਜ ਕੀਤਾ ਹੈਗਾ ਹੌਲੀ-ਹੌਲੀ ਇਹਨੂੰ ਐਕਸਪੈਂਡ ਕਰਾਂਗੇ ਸਰ ਇੱਕ ਕ੍ਰਿਟੀਕਲ ਸਵਾਲ ਤੁਸੀਂ ਡੈਫੀਨੇਸ਼ਨ ਦੱਸਿਓ ਤੁਸੀਂ ਆਮ ਆਦਮੀ ਪਾਰਟਿਸਿਪੇਸ਼ਨ ਕਾਰਜ ਦੇ ਖਾਤੇ ਪ ਉਹ ਜਦੋਂ ਅਸੀਂ ਦਿੱਲੀ ਗਏ ਸੀ ਉਹ ਕਹਿੰਦੇ ਜੀ ਪੰਜਾਬ ਚੋਂ ਗੱਡੀਆਂ ਨੋਟਾਂ ਦੀਆਂ ਭਰ ਕੇ ਆਉਂਦੀਆਂ ਇਹਨਾਂ ਨੇ ਸਾਡੇ ਮੁੱਖ ਮੰਤਰੀ ਜਿੱਥੇ ਠਹਾਰੇ ਹੋਏ ਸੀਗੇ ਉੱਥੇ ਰੇਡ ਕੀਤਾ ਇਹਨਾਂ ਨੇ ਅੱਜ ਤੱਕ ਹੋਇਆ ਨਹੀਂ ਹੈ ਵੀ ਮੁੱਖ ਮੰਤਰੀ ਦੀ ਰੈਜ਼ਿਡੈਂਸ ਨੂੰ ਰੇਡ ਕੀਤਾ ਜਾਵੇ ਇਹਨਾਂ ਨੇ ਸਾਡੀਆਂ ਗੱਡੀਆਂ ਚੈੱਕ ਕਰ ਲਈਆਂ ਸਾਰਿਆਂ ਦੀਆਂ ਜੀ ਵੱਲੋਂ ਉਹਨਾਂ ਨੂੰ ਇਹਨਾਂ ਨੂੰ ਇੱਕ ਥੇਲਾ ਨਹੀਂ ਮਿਲਿਆ ਕਿਤੋਂ ਵੀ ਉਹਨਾਂ ਨੂੰ ਵਾਲੋ ਨਾ ਜੀ ਤੁਸੀਂ ਝੂਠਾ ਪ੍ਰਚਾਰ ਕਰਕੇ ਦਿੱਲੀ ਦੇ ਵਿੱਚ ਵੀ ਪੰਜਾਬ ਦੇ ਲੋਕ ਇਥੋਂ ਗੱਡੀਆਂ ਭਰ ਕੇ ਲਿਆ ਰਹੇ ਆ ਪੈਸੇ ਵੰਡ ਰਹੇ ਆ ਪੈਸੇ ਇਹਨਾਂ ਦੇ ਬੰਦੇ ਵੰਡ ਰਹੇ ਸੀਗੇ ਉਹਦੀਆਂ ਵੀਡੀਓ ਮੀਡੀਆ ਵਾਲਿਆਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਉਹਨੂੰ ਪਬਲਿਕ ਕੀਤੀਆਂ ਔਰ ਉਹ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚੀ ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ ਸਾਡੇ ਖਿਲਾਫ ਇਹ ਭੰਡੀ ਪ੍ਰਚਾਰ ਕਰਦੇ ਸੀਗੇ ਤੇ ਇਹਨਾਂ ਤੇ ਮੈਂ ਹੁਣ ਵੀ ਉਮੀਦ ਕਰਦਾ ਕਿ ਬੈਟਰ ਸੈਂਸ ਵੱਲ ਪਰਵੇਲ ਇਹ ਮਾਫੀ ਮੰਗਣ ਕੇ ਕਿ ਸਾਤੋ ਗਲਤੀ ਹੋਈ ਆ ਇਹਨਾਂ ਨੇ ਗਲਤ ਝੂਠਾ ਪ੍ਰਚਾਰ ਕੀਤਾ ਨੇਚਰਲੀ ਜੇ ਤੁਹਾਡੇ ਬਾਰੇ ਕੋਈ ਝੂਠਾ ਇਲਜ਼ਾਮ ਲਾਇਆਗਾ ਦੁੱਖ ਹੋਏਗਾ